ਕਬੂਤਰਾਂ 'ਚ ਨਸਲਾਂ ਦਾ ਫਰਕ ਹੈ ਜੀ, ਕੁੱਤਿਆਂ 'ਚ ਨਸਲਾਂ ਦਾ ਫਰਕ ਹੈ।
ਹੂੰ ਹੂੰ ਹੂੰ
ਜੇ ਆਪਾਂ ਕਹਿ ਦਈਏ ਵੀ ਚੰਗੀ ਨਸਲ ਦਾ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਜੀ, ਚੰਗੀ ਨਸਲ ਦਾ ਕਬੂਤਰ ਹੀ ਉੱਡਦਾ ਜੀ, ਚੰਗੀ ਨਸਲ ਦਾ ਕੁੱਕੜ ਹੀ ਲੜਦਾ ਜੀ, ਚੰਗੀ ਨਸਲ ਦਾ ਕੁੱਤਾ ਹੀ ਭੱਜਦਾ।
ਹੂੰ ਹੂੰ
ਹਰੇਕ ਚੀਜ਼ 'ਚ ਹੀ ਨਸਲ ਹੈ ਜੀ। ਆਪਾਂ ਕ- ਇੱਕ ਇਹ ਕਿਰਦਾਰ ਤੇ ਇਹ ਨਸਲਾਂ ਹੀ ਹੁੰਦੀਆਂ ਜੀ। ਮਾੜੇ ਬੰਦੇ ਵੀ ਕਿੰਨੇ ਮਾੜੇ ਦੇਖੋ ਕਿਹੋ ਜਿਹੇ ਕੰਮ ਕਰਦੇ ਆ।
ਹੂੰ ਹੂੰ ਹੂੰ।
ਚੰਗੀ ਨਸਲ ਤਾਂ ਚੰਗੀ ਹੁੰਦੀ ਹੈ।
ਤੇ ਭਾਜੀ ਮਤਲਬ ਵੀ ਤੁਹਾਨੂੰ ਚੰਗੀ ਨਸਲ ਦੇ ਕਿਹੜੇ ਬੰਦੇ ਮਿਲੇ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਰੱਬ ਜਿਨ੍ਹਾਂ ਦੇ ਵਿੱਚ ਦੀ ਤੁਹਾਨੂੰ ਆ ਕੇ ਮਿਲਦਾ ਹਨਾ, ਕੋਈ ਬਿਪਤਾ ਜਦੋਂ ਆਉਂਦੀ ਹੈ ਨਾ ਬੰਦੇ ਨੂੰ ਪਤਾ ਉੱਥੇ ਲੱਗਦਾ ਨਾ ਜੀ।
ਮੈਂ ਨਸਲ ਨਹੀਂ ਕਹਿ ਮੈਂ ਨਸਲ ਨਹੀਂ ਕਹਿ ਸਕਦਾ ਜੀ, ਚੰਗੇ ਖਾਨਦਾਨ ਦੇ ਕਹਿ ਸਕਦਾ, ਕਿਉਂਕਿ ਮੇਰੇ ਕਈ ਭਰਾ ਬਹੁਤ ਚੰਗੇ ਨੇ ਜਿਹੜੇ ਮੇਰੀ ਬਹੁਤ ਹਰੇਕ ਥਾਂ ਤੇ ਮੇਰੇ ਨਾਲ ਸਟੈਂਡ ਕਰਦੇ।
ਹਾਂਜੀ ਹਾਂਜੀ ਜੀ ਜੀ। ਹੂੰ ਹੂੰ
ਮੈਂ ਚੰਗਾ ਕੰਮ ਕਰਾਂ ਤਾਂ ਵੀ, ਮਾੜਾ ਕਰਾਂ ਤਾਂ ਵੀ, ਉਹਨਾਂ ਨੇ ਮੇਰੇ ਮੇਰੀ ਫੁੱਲ ਸਪੋਰਟ ਕਰਨੀ ਹੈ ਜੀ।
ਹੂੰ ਹੂੰ
ਉਹ ਮੇਰੇ ਨਾਲ ਖੜੇ ਨੇ, ਮਤਲਬ ਵੀ ਮੇਰੇ ਬਾਹਾਂ ਬਣ ਕੇ।
ਹੂੰ।
ਕੋਈ ਇੱਕ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਬਾਹਲੇ ਭਰਾ ਨੇ ਜੀ ਜਿਹੜੇ ਮੇਰੇ ਮੇਰੇ ਤੋਂ ਜਾਨ ਵਾਰਦੇ।
ਅੱਛਾ, ਕਿੱਥੇ ਤੁਹਾਡੇ ਨਾਲ ਖੜੇ ਜੀ ਉਹ? ਕੋਈ ਉਦਾਹਰਨ ਦਿਓ ਜੀ ਸਾਨੂੰ।
ਮੇਰੇ ਕਈ ਪਰਚੇ ਪੁਰਚੇ ਹੋਏ ਜੀ, ਮੇਰੀ ਉਹਨਾਂ ਨੇ ਤਾਂ ਮਦਦ ਕੀਤੀ। ਮੈਂ ਲੜਾਈ ਝਗੜੇ ਕਰੇ, ਮੇਰੇ ਤਾਂ ਮਦਦ ਕੀਤੀ ਜੀ।
ਹੂੰ
ਜੇ ਕੋਈ ਪੈਸੇ ਪੱਖੋਂ ਮੈਨੂੰ ਲੋੜ ਆ ਤਾਂ ਮਦਦ ਕੀਤੀ। ਆਹ ਮੈਂ ਹੁਣ ਉਦਾਹਰਨ ਵਜੋਂ ਮੈਂ ਆਪਦਾ ਸਿਸਟਮ ਨਵਾਂ ਬਣਾਇਆ ਸੀਗਾ ਜੀ ਘਰੋਂ।
ਹੂੰ ਹੂੰ
ਆ ਸਾਰਾ ਜੀ ਇਹ ਡੇਢ ਕਨਾਲ ਥਾਂ ਦੀ ਹੈ ਜੀ, ਇੱਧਰੋਂ ਲੈ ਕੇ ਉੱਧਰ ਤੱਕ।
ਹੂੰ ਹੂੰ। ਅੱਛਾ ਜੀ।
ਤੇ ਮੈਂ ਆਪਦੇ ਪੇਰੈਂਟਸ ਤੋਂ ਪੰਜ ਰੁਪਈਏ ਵੀ ਨਹੀਂ ਲਏ ਜੀ।
ਅੱਛਾ ਜੀ।
ਜਿਹੜੇ ਮਿੱਤਰ ਸੀਗੇ ਉਹ ਕਹਿੰਦੇ ਕੋਈ ਚੱਕਰ ਨਹੀਂ, ਜਦੋਂ ਤੇਰੇ ਕੋਲ ਹੋਏ ਦੇ ਦੀ।
ਹੂੰ
ਮੰਗ ਤਾਂ ਮੈਂ ਘਰੋਂ ਵੀ ਸਕਦਾ ਸੀ, ਪਰ ਮੈਨੂੰ ਭਰਾਵਾਂ ਤੇ ਮਾਣ ਸੀਗਾ ਜੀ।
ਹੂੰ ਹੂੰ
ਤੇ ਕੋਈ ਐਂ ਚੱਕਰ ਨਹੀਂ, ਨਾ ਕਿਸੇ ਨੇ ਮੈਨੂੰ ਐਂ ਕਿਹਾ ਉਹ ਦੇ ਦੀ। ਆ ਹੁਣ ਬਾਅਦ ਜਿੱਤਾਂ ਜੀ ਪੰਦਰਾਂ ਲੱਖ ਰੁਪਈਆ ਹੁਣ ਦੇ ਤੇ ਜੀ।
ਹੂੰ ਹੂੰ। ਅੱਛਾ, ਘਰ ਦਾ ਵਿਰੋਧ ਹੋਇਆ ਕਦੇ ਜ਼ਿੰਦਗੀ 'ਚ ਤੁਹਾਡਾ ਕਬੂਤਰਾਂ?
ਨਹੀਂ, ਵਿਰੋਧ ਵਿਰਾਧ ਨਹੀਂ ਜੀ, ਫੈਮਿਲੀ ਮੇਰੀ ਸਪੋਰਟ ਕਰਦੀ ਹੈ ਪੂਰੀ, ਪਰ ਉਹਨਾਂ ਨੂੰ ਸ਼ੌਂਕ ਨਹੀਂ ਹੈਗਾ ਜਿਵੇਂ ਸ਼ਹਿਰ 'ਚ ਮਾਹੌਲ ਹੁੰਦਾ ਜੀ।
ਹੂੰ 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 ਹੂੰ।
ਅੱਜ ਮੈਂ ਤੁਹਾਨੂੰ ਦਿਖਾਈ ਜਾਂਦਾ ਕਬੂਤਰ।
ਅੱਛਾ, ਤੁਹਾਨੂੰ ਤੁਹਾਡੇ ਘਰ ਦੇ ਹਰ ਮਾਂ-ਬਾਪ ਜਦੋਂ ਹਨਾ ਬੱਚਾ ਪੈਦਾ ਹੁੰਦਾ ਉਹਦੇ ਇੱਕ ਸੁਪਨੇ 'ਚ ਲੈ ਕੇ ਪੈਦਾ ਹੁੰਦਾ ਹਨਾ, ਤੇ ਉਦੋਂ ਤੋਂ ਉਹਨਾਂ ਦਾ ਸੁਪਨਾ ਕੀ ਸੀਗਾ?
ਉਹਨਾਂ ਦਾ ਸੁਪਨਾ ਸੀਗਾ ਜੀ, ਮੇਰੇ ਫਾਦਰ ਸਾਹਿਬ ਹੈਲਥ ਡਿਪਾਰਟਮੈਂਟ ਜੌਬ ਕਰਦੇ ਸੀ।
ਹੂੰ
ਉਹਨਾਂ ਦਾ ਸ਼ੌਂਕ ਉਹਨਾਂ ਹੁੰਦੀ ਹੈ ਜਿਵੇਂ ਨਾਲ ਕਿਸੇ ਦਾ ਬੇਟਾ ਡਾਕਟਰ ਬਣ ਕਿਸੇ ਦਾ ਉਹ ਬਣ ਗਿਆ।
ਹੂੰ
ਤੇ ਉਹ ਵੀ ਮੈਨੂੰ ਕਹਿੰਦੇ ਤੂੰ ਮੈਡੀਕਲ ਲੈ।
ਹੂੰ ਹੂੰ
ਤੇ ਮੈਂ ਉਵੇਂ ਜੀ ਬਸ ਕਰਦਾ ਕਰਾਉਂਦਾ, ਮੈਨੂੰ ਸ਼ੌਂਕ ਸੀਗਾ, ਮੈਂ ਸਟੱਡੀ ਕੀਤੀ ਹੈ ਜੀ ਮਾਸਟਰਸ ਤੇ ਡੀ ਫਾਰਮੇਸੀ ਵੀ ਕੀਤੀ ਹੈ ਦੇਸ਼ ਤੋਂ।
ਹੂੰ
ਪਰ ਇਹ ਮੇਰੇ ਇਹ ਮੈਨੂੰ ਜਿਵੇਂ ਕਈ ਮੂਵੀ ਮਾਵੀ ਦਿਖਾਉਂਦੇ ਵੀ ਬੱਚਿਆਂ ਨੂੰ ਸ਼ੌਂਕ ਹੁੰਦਾ, ਪੇਰੈਂਟਸ ਦੇ ਉਹ ਪਾਸੇ ਲੱਗ ਗਿਆ, ਇਹ ਮੇਰਾ ਉਹ ਕੰਮ ਸੀਗਾ ਜੀ। ਇਹ ਮੈਂ ਆਪਦਾ ਮੇਰਾ ਟਾਰਗੇਟ ਇੱਧਰ ਸੀਗਾ, ਫੈਮਿਲੀ ਕਹਿੰਦੀ ਸੀ ਤੂੰ ਪੜ੍ਹ, ਉਹਨਾਂ ਨੇ ਮੈਨੂੰ ਇੱਧਰੋਂ ਹੀ ਰੋਕਿਆ ਜੀ ਤੇ ਮੈਂ ਉਹਨਾਂ ਦੀ ਪੜ੍ਹਨ ਵਾਲੀ ਗੱਲ ਪੂਰੀ ਕਰੀ ਹੈ।
ਹੂੰ ਹੂੰ। ਵੀ ਤੁਸੀਂ ਉਹਨੂੰ ਘਰਦਿਆਂ ਨੂੰ ਕਿਹਾ ਵੀ ਮੈਂ ਪੜ੍ਹੀ, ਤੁਹਾਡਾ ਤੁਹਾਡਾ ਵੀ ਸ਼ੌਂਕ ਪੂਰਾ ਕਰ ਦੇਣਾ ਪੁੱਤ ਨੂੰ ਪੜ੍ਹਾਉਣ ਵਾਲਾ, ਤੇ ਮੈਨੂੰ ਵੀ ਮੇਰੇ ਸੁਪਨੇ।
ਨਹੀਂ ਨਹੀਂ, ਉਹ ਮੈਂ ਕਿਹਾ ਕੋਈ ਕਦੇ ਕੁਝ ਨਹੀਂ, ਬਸ ਜਿਵੇਂ ਪਰਮਾਤਮਾ ਕਰਦਾ ਉਵੇਂ ਹੀ ਚੱਲੀ ਗਿਆ ਜੀ ਇਹ।
ਹੂੰ
ਬਸ ਮੈਨੂੰ ਜਦੋਂ ਆਪਣੇ ਦੱਸੀਏ ਬਾਈ ਬੋਬੀ ਵਰਗੇ ਮਿਲੇ, ਮੈਂ ਜਿਵੇਂ ਸ਼ਹਿਰ 'ਚ ਕਬੂਤਰ ਰੱਖੇ ਵੀ ਨਹੀਂ ਜਾਂਦੇ, ਉਹ ਜਦੋਂ ਮੈਨੂੰ ਇਹ ਇੱਥੇ ਬੰਦੇ ਮਿਲੇ ਜੀ, ਮੈਂ ਕਬੂਤਰ ਇੱਥੇ ਰੱਖ ਲਏ।
ਹੂੰ ਹੂੰ
ਮੈਨੂੰ ਬਾਈ ਬੱਲੂ ਹੋਰਾਂ ਨੇ ਸਾਰੇ ਕਬੂਤਰ ਚੰਗੇ ਦੇ ਦਿੱਤੇ ਪਹਿਲੇ ਟਾਈਮ ਜੀ। ਉਹ ਮੇਰੇ ਕਬੂਤਰਬਾਜੀ ਗੁਰੂ ਵੀ ਵੱਡੇ ਭਰਾ ਵੀ ਹੈ।
ਹੂੰ
ਤੇ ਪਹਿਲੇ ਸਾਲ ਹੀ ਮੈਂ ਬਾਜੀ ਜਿੱਤ ਗਿਆ ਜੀ। ਪੇਰੈਂਟਸ ਨੂੰ ਵੀ ਪਤਾ ਲੱਗਿਆ ਵੀ ਹਾਂ ਸਾਡੇ ਮੁੰਡੇ 'ਚ ਕਲਾ ਹੈਗੀ ਹੈ।
ਹੂੰ।
ਹਾਂਜੀ।
ਵੀ ਜਿਵੇਂ ਉਹ ਕਹਿੰਦੇ ਨੇ ਵੀ ਕਬੂਤਰਾਂ ਨਾਲ ਤੁਹਾਡਾ ਤਜਰਬਾ ਤੇ ਅਣਖਾਂ ਵੀ ਉੜਦੀਆਂ ਨੇ, ਹਨਾ?
ਹਾਂਜੀ,
ਇਹ ਸਹੀ ਗੱਲ ਹੈ ਜੀ?
ਇਹ ਸਾਰਾ ਕੁਝ ਹੈ ਜੀ ਕਬੂਤਰਬਾਜ਼ੀ ਦੇ ਵਿੱਚ। ਕਈ ਬੰਦੇ ਦਾ ਕਬੂਤਰ ਉੱਡਦਾ, ਉਹਨਾਂ ਦਾ ਆਪਦਾ ਸਟੈਂਡਿੰਗ ਦਾ ਬਾਜੀ ਬਣ ਲੈਂਦੇ ਆ। ਬੰਦੇ ਨੂੰ ਹੁੰਦਾ ਹੀ ਆ ਵੀ ਜਿਹੜਾ ਵੀਹ ਪੰਜਾਹ ਹਜ਼ਾਰ ਆਉਂਦਾ ਬਹੁਤ ਆ, ਬਹੁਤ।
ਹੂੰ।
ਅਸੀਂ ਮਾੜਾ ਜਿਹਾ ਉਹ ਉਹਦੇ ਨਾਲ ਚੱਲਦੇ ਹਾਂ ਜੀ, ਵੀ ਚੱਲਣ ਦਿਓ ਜਿਵੇਂ ਚੱਲਦਾ।
ਜਾਂ ਸਾਰਾ ਹੀ ਸਾਡਾ ਤੇ ਜਾਂ ਸਾਰਾ ਹੀ ਉਹਦਾ।
ਹਾਂ, ਜਾਣ ਦਿਓ ਜੀ।
ਹੂੰ ਹੂੰ
ਇਹ ਕੋਈ ਚਲੋ ਸਾਡੇ ਵੀ ਕਈ ਬੰਦਿਆਂ ਨੂੰ ਲੱਗੂ ਵੀ ਹਾਂ ਇਹ ਬਾਜੀ ਨਹੀਂ ਬਣਦੇ, ਹੰਕਾਰ ਹੈ ਜਾਂ ਕੁਝ ਵੀ ਹੈ। ਇਹ ਜੀ ਬਾਈ ਦੇਖੋ, ਆਪਣਾ ਇਹ ਕੋਈ ਬਿਜ਼ਨਸ ਨਹੀਂ ਹੈਗਾ, ਸ਼ੌਂਕ ਆ, ਆਪਣਾ ਘਰ ਨਹੀਂ ਚੱਲਦਾ ਇਸ ਕੰਮ ਤੋਂ, ਤੇ ਆਪਾਂ ਤਾਂ ਕਰਕੇ ਖੁੱਲ੍ਹਾ ਖੇਡ ਹੀ ਖੇਡਦੇ ਹਾਂ ਜੀ।
ਹੂੰ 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 ਹੂੰ।
ਹਾਂ
ਫਿਰ ਤੁਹਾਨੂੰ ਨਾਰਾਜ਼ਗੀਆਂ ਵੀ ਲੈਣੀਆਂ ਪੈਂਦੀਆਂ ਹੋਣੀਆਂ ਕੁਛ ਕੁ ਸੱਜਣਾ ਮਿੱਤਰਾਂ।
ਹਾਂ, ਮੈਂ ਬੰਦੇ ਰੁੱਸ ਜਾਂਦੇ ਵੀ ਹਾਂ ਮੇਰੇ ਨਾਲ ਬਾਜੀ ਨਹੀਂ ਵੰਡੀ ਜਾਂ ਵੰਡੀ। ਆਪਾਂ ਕਹਿ ਦਿੰਦੇ ਵੀ ਵੀਰੇ ਜਿਹਦਾ ਕੋਈ ਵੀ ਕਬੂਤਰਬਾਜੀ ਦੇ ਵਿੱਚ ਬਾਜੀ ਉਦੋਂ ਵੰਡਦਾ ਜੀ ਜਦੋਂ ਤੱਕ ਕਬੂਤਰ ਬਰਾਬਰ ਦਾ, ਜੇ ਕਿਸੇ ਤਕੜਾ ਵੰਡਦੇ ਨਹੀਂ ਹੈਗੇ।
ਅੱਛਾ, ਇਹ ਵੀ ਇੱਕ ਪ੍ਰੋਬਲਮ ਹੈ।
ਹਾਂ, ਜੇ ਮੰਨ ਲਓ ਜੀ ਹੁਣ ਇੱਕ ਤੁਹਾਨੂੰ ਮੈਂ, ਤੁਸੀਂ ਤੁਹਾਡੇ ਕਬੂਤਰ ਰੱਖੇ, ਤੁਹਾਨੂੰ ਮੈਂ ਡਿਟੇਲ 'ਚ ਸਮਝਾ ਦਿੰਦਾ। ਮੰਨ ਲਓ ਹੁਣ ਪੰਜ ਸੌ ਮੀਟਰ ਦੀ ਕੋਈ ਰੇਸ ਭੱਜਿਆ ਹੁੰਦਾ ਜੀ, ਇੱਕ ਤਾਂ ਪੰਜਾਹ ਮੀਟਰ ਅੱਗੇ ਹੈ ਤੇ ਇੱਕ ਉਹਦੇ ਉੱਤੇ ਚੜਿਆ ਹੁੰਦਾ ਪੰਜਾਹ ਮੀਟਰ ਵਾਲੇ ਦੇ, ਉਹ ਤਾਂ ਫਸਟ ਆ ਸਕਦਾ ਜੀ।
ਹੂੰ ਹੂੰ
ਜਿਹੜਾ ਹੁਣ ਪੰਜਾਹ ਮੀਟਰ ਪਿੱਛੇ ਉਹ ਕਿਵੇਂ ਆ ਜਾਊਗਾ?
ਹੂੰ
ਜੇ ਆਪਣਾ ਪੰਜਾਹ ਮੀਟਰ ਅੱਗੇ ਆਪਾਂ ਨਹੀਂ ਜੀ ਬਾਜੀ ਬਣਦੀ।
ਹੂੰ। ਅੱਛਾ, ਕਬੂਤਰਾਂ ਦਾ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਆਹ ਕਬੂਤਰ ਮੇਰਾ ਅੱਗੇ ਜਾ ਰਿਹਾ? ਥੋੜਾ ਤਜਰਬਾ ਜਦੋਂ ਉੱਡਦੇ ਨੇ ਹਨਾ, ਇੱਥੋਂ ਇੱਥੋਂ ਉੱਡ ਰਹੇ ਨੇ।
ਜਦੋਂ ਇਹ ਨਾ ਜੀ, ਜਦੋਂ ਅਸੀਂ ਰੋਜ਼ ਘਰੇ ਉਡਾਉਂਦੇ ਹਾਂ, ਇਹ ਜਦੋਂ ਅਸੀਂ ਰੋਜ਼ ਘਰੇ ਉਡਾਉਂਦੇ ਹਾਂ ਸਾਨੂੰ ਪਤਾ ਹੁੰਦਾ ਵੀ ਆਹ ਕਬੂਤਰ ਆਪਣਾ ਐਂ ਡਾਈ ਕਰਦਾ, ਕਹਿਣ ਦਾ ਇਹਦੀ ਆਹ ਚਾਲ ਆ, ਇਹ ਹੁਣ ਇੰਨਾ ਕੁ ਉੱਡੂਗਾ।
ਹੂੰ ਹੂੰ
ਸਾਰੇ ਕਬੂਤਰਾਂ ਨੂੰ ਪਤਾ ਹੁੰਦਾ ਵੀ ਹੁਣ ਇਹਦੇ ਤਾਂ ਮੁੱਕ ਗਏ ਜੀ ਪਟਾਕੇ।
ਹੂੰ।
ਇਹ ਕਬੂਤਰਾਂ 'ਚ ਰੇਅਰ ਗੱਲ ਹੈ ਜੀ, ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਆਹ ਚੰਗਾ ਫਿਰਦਾ ਕਬੂਤਰ, ਵੀਹ ਫਿਰਦਾ ਦੱਸ ਦਿੰਦੇ ਜੀ ਕਬੂਤਰ ਬਾਜ ਵੀ ਆਹ ਜੱਤਰੂ ਬਾਜ।
ਉਹ ਕਿਹੜੀ ਚੀਜ਼ ਹੈ, ਤੁਸੀਂ ਕਿਸ ਚੀਜ਼ ਤੋਂ ਅੰਦਾਜ਼ਾ ਲਾਉਂਦੇ ਵੀ ਆਹ ਕਬੂਤਰ ਉੱਡ ਰਿਹਾ ਇਹਨੂੰ ਆਹ ਚੀਜ਼?
ਉਹ ਇਹਨਾਂ ਦਾ ਜਿਹੜੇ ਪੱਲੇ ਕਹਿੰਦੇ ਸੀ, ਇਹਨਾਂ ਨੂੰ ਪੰਖ ਕਹੇ, ਖੰਭ ਕਹਿ ਲਓ, ਖੰਭ ਜੀ।
ਖੰਭ ਖੰਭ ਹਾਂ।
ਜਦੋਂ ਇਹ ਉੱਡਦੇ ਤੇ ਖੰਭ ਇਹ ਚੱਲਦੇ ਨੇ ਇਹਨਾਂ ਦੇ, ਜੇ ਤਾਂ ਸਲੋਅ ਚੱਲਦੇ ਆ ਜੀ ਫੇਰ ਤਾਂ ਇਹ ਮਤਲਬ ਡਾਊਨ ਆ।
ਹੂੰ ਹੂੰ ਹੂੰ
ਜੇ ਲੱਟ ਲੱਟ ਕਰਦਾ ਫਿਰਦਾ, ਜਿਵੇਂ ਖੰਭਾਂ ਦੀਆਂ ਕੈਂਚੀਆਂ ਬਣਾਈਆਂ ਕਹਿ ਲਈਏ, ਤੇ ਉਦੋਂ ਫਿਰ ਜੀ ਇਹ ਚੰਗਾ ਹੀ ਹੁੰਦਾ।
ਹੂੰ ਹੂੰ ਹੂੰ। ਵੀ ਕਬੂਤਰ ਦੇ ਅ, ਖੰਭਾਂ ਦੀ ਰਫ਼ਤਾਰ ਦੇ ਨਾਲ ਪਤਾ ਲੱਗਦਾ ਹੈ ਨਾ ਜਿਹੜੇ ਕਿੰਨੇ ਤਰੀਕੇ ਨਾਲ ਭੜਕਾ ਰਿਹਾ ਉਹ।
ਆਹ ਦੇਖੋ। ਹਾਂਜੀ ਹਾਂਜੀ,
ਆਹ ਭਾਈ ਬੜਾ ਤੁਸੀਂ ਜਿਵੇਂ ਉਹ ਜੱਟ ਜੇਮਸ ਬੌਂਡ ਦੇ ਵਿੱਚ ਬੈਂਕ ਨੂੰ ਲੱਗਿਆ ਹੁੰਦਾ ਤਾਲਾ ਹੈ।
ਇਹ ਪਤਾ ਕੀ, ਇਹ ਨਵਾਂ ਤਿਆਰ ਕਰਾਇਆ ਜੀ।
ਹੂੰ ਹੂੰ
ਉਹ ਇਹ ਨਾ ਹੁਣ ਸਾਡੀ ਗੇਮ ਦੇ ਵਿੱਚ ਪੈਸਾ ਬਹੁਤ ਹੋ ਗਿਆ ਜੀ, ਤੇ ਫਿਰ ਹੁਣ ਪੈ ਜਿਵੇਂ ਇਹ ਸਾਡਾ ਪੈਸਾ ਹੀ ਹੈ ਜੀ,
ਹੂੰ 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 ਹੂੰ। ਜਿਵੇਂ ਜੱਟ ਦੀ ਜ਼ਮੀਨ ਤੇ ਤੁਹਾਡੀ ਇਹ ਜ਼ਮੀਨ।
ਜਦ ਜਿਵੇਂ ਇਹ ਸਾਡਾ ਲੋਕਰ ਹੀ ਹੈ ਜੀ ਹੁਣ ਅੰਦਰ, ਜਿਵੇਂ ਤਿਜੋਰੀ ਦੇ ਵਿੱਚ ਰੱਖੇ ਆ, ਤਾਂ ਕਰਕੇ ਐਡਾ ਹਾਰਡ ਕਰਿਆ ਸਿਸਟਮ ਜੀ।
ਹੂੰ ਹੂੰ ਹੂੰ।
ਹਾਂਜੀ, ਇਹ ਹੂਟਰ, ਸੈਂਸਰ ਸਾਰਾ ਕੁਝ ਜੀ।
ਅੱਛਾ,
ਹਾਂਜੀ, ਇਹ ਮੈਂ fingerprint ਤੇ ਖੁੱਲ੍ਹਦਾ ਕਰਨਾ ਜੀ, ਜਾਂ ਮੇਰਾ ਬੰਦਾ ਜਾਂ ਮੈਂ ਹੀ ਖੋਲੂੰਗਾ, ਇਹ ਨਹੀਂ ਵੀ ਤੀਜਾ ਬੰਦਾ ਖੋਲ੍ਹੂਗਾ ਅੱਗੇ ਜੀ।
ਓਕੇ ਓਕੇ।
ਹਾਂਜੀ,
ਇਹ ਕਮਾਲ ਹੋਈ ਪਈ, ਮੈਂ ਤਾਂ ਵੀ ਇਹਨਾਂ ਚੀਜ਼ਾਂ ਤੇ ਬੜਾ।
ਨਹੀਂ ਸਾਨੂੰ ਸ਼ੌਂਕ ਹੈ ਫਿਰ ਸਾਡਾ ਤਾਂ ਜਿਵੇਂ ਮੰਨ ਲਓ ਜੀ ਆਪਣੇ ਘਰੇ ਆਪਾਂ ਰਜਿਸਟਰ ਸਾਂਭ ਕੇ ਰੱਖਦੇ, ਸਾਡੇ ਰਜਿਸਟਰੀਆਂ ਨੇ ਜੀ,
ਹੂੰ
ਉਹ ਹੈ ਐਫ ਡੀ ਵਾਲਾ ਕੰਮ ਆ ਸਾਡਾ ਤਾਂ ਜੀ।
ਹੂੰ ਹੂੰ
ਹਾਂਜੀ, ਲੈ ਕੇ ਇਹਦੇ ਅੰਦਰ ਜੀ।
ਅੱਛਾ, ਤੇ ਹੁਣ ਤੱਕ ਤੁਸੀਂ ਪਹਿਲੀ ਬਾਜੀ ਕਦੋਂ ਜਿੱਤੀ ਜ਼ਿੰਦਗੀ ਦੇ ਵਿੱਚ? ਪਹਿਲੀ ਬਾਜੀ
ਪਹਿਲੇ ਜੀ ਮੈਂ ਦੋ ਹਜ਼ਾਰ ਸਤਾਰਾਂ ਜਿੱਤੀ ਹੈ, ਜਦੋਂ ਮੈਂ ਕਬੂਤਰ ਰੱਖੇ।
ਕਿੱਥੇ ਜਿੱਤੀ ਜੀ ਉਹ?
ਪਿੰਡ ਮਾਖਾ ਚਾਲਾ ਸੀਗੇ ਸਾਡੇ ਨੇੜੇ, ਰੱਲੇ ਪਿੰਡ ਦੇ ਨਾਲ, ਜੋਗੇ ਰੱਲੇ ਦੇ ਨਾਲ ਜੀ।
ਹੂੰ
ਪਹਿਲਾਂ ਕੂਲਰ ਜਿੱਤਿਆ ਸੀਗਾ।
ਹੂੰ ਹੂੰ ਹੂੰ।
ਆ ਵੀ ਤੁਹਾਨੂੰ
ਅੱਛਾ, ਉਹ ਕੂਲਰ ਦੀ ਕਥਾ ਸੁਣਾਓ ਜੀ ਫਿਰ, ਜਦੋਂ ਕੂਲਰ ਲੈ ਕੇ ਗਏ ਘਰੇ ਹੈ।
ਘਰੇ ਨਹੀਂ ਮੈਂ ਤੱਕ ਕੁਛ ਵੀ ਲੈ ਗਿਆ, ਘਰੇ ਪਰਮਾਤਮਾ ਦਾ ਸਾਰਾ ਕੁਝ ਹੈਗਾ ਜੀ।
ਹੂੰ
ਮੈਂ ਸਾਰਾ ਸਿਸਟਮ ਆਪਦਾ ਇੱਥੇ ਹੀ ਰੱਖਦਾ, ਜਿਹੜੇ ਮੇਰੇ ਬੰਦੇ ਕੰਫਰਟੇਬਲ ਰਹਿਣ ਜੀ, ਇਹਨਾਂ ਨੂੰ ਸਾਰੀ ਸੁੱਖ ਸੁਵਿਧਾ ਮਿਲਦੀ ਰਹੇ।
ਹੂੰ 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 ਹੂੰ
ਹਾਂਜੀ।
ਜੀ ਜੀ ਜੀ। ਇਹ ਬੜੇ ਰੰਗਦਾਰ ਕਬੂਤਰ ਆ ਭਾਜੀ ਹੈ, ਉਹ ਬਲੈਕ ਆ, ਉਹ ਕੁਛ
ਇਹ ਨਾ ਜੀ, ਇਹ ਬਲੈਕ, ਇਹ ਇਹਨਾਂ ਦੇ ਕਲਰ ਕੀਤੇ ਹੋਏ ਆ ਜੀ ਆਪਸ ਦੇ ਜਿਹੜੇ ਪੇਅਰ ਹੈ, ਜਿਵੇਂ ਸਾਰਾ, ਜਿਵੇਂ ਆਹ ਕਾਲੇ ਦਾ ਇਹ ਕਾਲਾ ਉਹਦੇ ਨਾਲ ਰੰਗ ਵਾਲੇ ਨਾਲ ਹੈ, ਉਹ ਮੋਢੇ ਤੇ ਰੰਗ ਵਾਲਾ ਮੋਢੇ।
ਇੱਕ ਕਬੂਤਰ ਇੱਕ ਕਬੂਤਰੀ ਉਹਨਾਂ 'ਚ ਹੈ।
ਹਾਂ, ਇਹ ਪੇਅਰ ਨੇ ਜੀ ਸਾਰੇ ਆਪਸ 'ਚ।
ਹੂੰ ਹੂੰ
ਇਹ ਆਪਣੇ ਬੰਦਿਆਂ ਦੇ ਧਿਆਨ 'ਚ ਰਹਿੰਦੇ ਆ ਵੀ ਕਿਹੜਾ ਕਿਹਦੇ ਨਾਲ ਲੱਗਿਆ, ਕਿਹੜਾ ਕਿਹਦੇ ਨਾਲ ਲੱਗਿਆ।
ਹੂੰ
ਇਹ ਸਾਰੇ ਆਪਸ ਦੇ ਵਿੱਚ ਮੰਨ ਲਓ ਕਿ ਕਪਲ ਨੇ ਜੀ।
ਹੂੰ ਹੂੰ ਹੂੰ।
ਹਾਂਜੀ
ਮਤਲਬ ਮੈਂ ਤਾਂ ਲੱਗਦਾ ਯਾਰ ਬਾਈ ਤੂੰ ਕਬੂਤਰੀ ਬੜੇ ਸੋਹਣੇ ਸ਼ਿੰਗਾਰੀ ਬੈਠਾ ਆਹ ਕਿਆ ਮੀਨਾਕਾਰੀ ਹੋਈ ਹੈ।
ਹਾਂਜੀ।
ਇਹ ਫਿਰ ਰੰਗ ਰੁੰਗ ਲੈਂਦਾ ਨਹੀਂ ਪਈ ਇਹਨਾਂ ਦਾ?
ਨਹੀਂ, ਇਹ ਰੰਗ ਥੋੜੇ ਜ਼ਿਆਦਾ ਉਹ ਨੇ ਜੀ, ਇਹ ਸਾਰੇ ਕਬੂਤਰਾਂ ਵਾਲੇ ਵਰਤਦੇ ਆ। ਇਹ ਕਾਫੀ ਲੰਮਾ ਟਾਈਮ ਰਹਿੰਦੇ ਨੇ ਜੀ, ਐ ਨਹੀਂ ਹੈਗਾ ਵੀ ਅੱਜ ਲਾਇਆ ਤੇ ਕੱਲ੍ਹ ਨੂੰ ਮਿਟ ਗਿਆ।
ਹੂੰ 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 ਹੂੰ।
ਹਾਂਜੀ।
ਤੇ ਭਾਜੀ ਕਈ ਵਾਰੀ ਅਲਰਜੀ ਅਲਰਜੀ ਜਿਵੇਂ ਹੋ ਜਾਂਦੀ ਮੁੰਡਿਆਂ ਨੂੰ ਹਨਾ, ਆਪਾਂ ਜਦੋਂ ਰੰਗ ਤੋਂ ਕਈਆਂ ਨੂੰ ਅਲਰਜੀ, ਫਿਰ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਇੱਦਾਂ ਤਾਂ?
ਨਹੀਂ, ਇਹਨਾਂ ਨੂੰ ਕੁਛ ਨਹੀਂ ਹੁੰਦਾ ਜੀ। ਇਹ ਅਸੀਂ ਰੰਗ ਹੀ ਉਸ ਹਿਸਾਬ ਦੇ ਲਾਉਂਦੇ ਇਹਨਾਂ ਦੇ। ਇਹ ਆਪਾਂ ਨਾ ਸਪਿਰਟ ਚ ਲਾਉਂਦੇ ਆ ਜੀ। ਕਈ ਕਬੂਤਰ ਵਾਲੇ ਥਨਰ ਚ ਲਾ ਦਿੰਦੇ ਆ, ਥਨਰ ਦਾ ਰੰਗ ਲਾਉਣ ਵਾਲੀ ਚੀਜ਼ ਹੈ। ਅਸੀਂ ਨਾ ਜਿਹੜਾ ਡਾਕਟਰ ਸਪਿਰਟ ਹੁੰਦਾ ਜੀ, ਉਹਦੇ 'ਚ ਲਾਉਂਦੇ ਆ।
ਹੂੰ ਹੂੰ ਹੂੰ
ਜਿਹੜਾ ਆਪਣਾ ਨਹੀਂ ਆਹ ਜਿਵੇਂ ਜ਼ਖਮ ਵਗੈਰਾ ਸਾਫ਼ ਕਰਦੇ, ਡਾਕਟਰ ਸਪਿਰਟ ਦੇ ਵਿੱਚ ਮੈਲਟ ਕਰਕੇ ਲਾਉਂਦੇ।
ਹੂੰ। ਡੈਟੋਲ ਦੇ ਵਿੱਚ ਇੱਕ ਤਰ੍ਹਾਂ ਦਾ।
ਨਹੀਂ, ਡੈਟੋਲ ਡਾਕਟਰ ਸਪਿਰਟ ਦੇ ਵਿੱਚ ਜੀ।
ਓਕੇ, ਜੋ ਸਪਿਲਟ ਦਾ ਸਪਿਲਟ ਦੇ ਵਿੱਚ ਰੰਗ ਨੂੰ ਘੋਲ ਕੇ ਫਿਰ ਲਾਇਆ ਜਾਂਦਾ ਤਾਂ ਜੋ ਤੁਹਾਡਾ ਰੰਗ ਵੀ ਚੜ ਜਾਵੇ ਤੇ ਉਹਨਾਂ ਦਾ ਵੀ।
ਹਾਂਜੀ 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 ਹਾਂਜੀ। ਰੰਗ ਵੀ ਚੜ੍ਹਦੇ, ਉੱਡ ਵੀ ਜਾਂਦਾ ਦੋਵਾਂ ਮਿੰਟਾਂ 'ਚ ਜੀ।
ਹੂੰ ਹੂੰ।
ਹਾਂਜੀ।
ਤੇ ਪਰ ਜਿਵੇਂ ਤੁਸੀਂ ਆਹ ਜੋੜੇ ਬਣਾਏ ਹੋਏ ਆ ਹਨਾ, ਤੇ ਜੇ ਮਤਲਬ ਮੰਨ ਲਓ ਵੀ ਇਹ ਦੂਜੇ ਨਾਲ ਇੰਟੀਮੇਟ ਹੋ ਸਕਦਾ ਹਨਾ,
ਨਹੀਂ, ਹੋ ਨਹੀਂ ਸਕਦੇ। ਜਦੋਂ ਇਹਨਾਂ ਦਾ ਸੇਮ ਕਲਰ ਲੱਗਿਆ ਜੀ, ਇਹ ਅਸੀਂ ਨਾ ਪੂਰਾ ਪੱਕਾ ਕਰਕੇ ਜੋੜਾ ਫੇਰ ਛੱਡਦੇ ਆ। ਆਏ ਨਹੀਂ ਹੈਗਾ ਵੀ ਇਕੱਠੇ ਕਬੂਤਰ ਕਬੂਤਰ ਛੱਡੇ ਇੱਕ ਦਿਨ ਤੇ ਛੱਡ ਤੇ, ਉਹ ਤਾਂ ਹੋ ਸਕਦਾ ਜੀ। ਜਦੋਂ ਪੰਜ ਚਾਰ ਦਿਨ ਇਕੱਠੇ ਰਹੇ ਆ, ਇਹ ਮਤਲਬ ਸਮਝਦਾਰ ਜਾਨਵਰ ਹੈ ਜੀ। ਐ ਨਹੀਂ ਵੀ ਉਹ ਕਬੂਤਰ ਦੂਜੇ ਕਬੂਤਰ ਨਾਲ ਉਹ ਇਨਬਰੀਡ ਹੋ ਜਾਊਗਾ। ਇਹ ਵਫਾਦਾਰ ਨੇ ਜੀ।
ਮਤਲਬ ਇਹਨਾਂ ਦੇ ਰਿਸ਼ਤਿਆਂ 'ਚ ਵਫਾਦਾਰ ਆ। ਸਾਡੇ ਬੰਦੇ ਇੱਕ ਘਰ ਵਾਲੀ ਤੇ ਇੱਕ ਬਾਹਰ ਵਾਲੀ ਰੱਖ ਲੈਂਦੇ, ਇਹ ਨਹੀਂ ਰੱਖਦੇ ਹੈ।
ਨਹੀਂ, ਹਾਂ ਉਹ ਹਾਂਜੀ, ਇਹ ਤਾਂ ਮੰਨ ਲਓ ਵੀ ਐ ਨਹੀਂ ਹੈਗਾ ਵੀ ਦੂਜਾ ਕਬੂਤਰ ਉਹਦੇ ਨਾਲ ਹੋ ਜੂ ਕ੍ਰਾਸ।
ਓਹੇ।
ਹਾਂਜੀ। ਆ ਹੁਣ ਤੁਸੀਂ ਦੇਖ ਲਓ, ਜਿਵੇਂ ਆਹ ਉਹ ਉਹ ਇਕੱਠੇ ਬੈਠੇ, ਉਹ ਇਕੱਠੇ ਬੈਠੇ ਆ, ਉਹ ਸੇਮ ਰੰਗ ਵਾਲੇ ਉਵੇਂ ਹੋਣਗੇ।
ਹੂੰ ਹੂੰ
ਉਹ ਦੇਖੋ ਉੱਪਰ ਦੇਖੋ ਜੀ, ਆਹ ਇੱਧਰ ਦੇਖ ਲਓ, ਇਹ ਸਾਰੇ ਇਕੱਠੇ ਬੈਠੇ ਆ, ਐ ਨਹੀਂ ਹੈਗਾ ਜੀ।
ਹੂੰ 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 ਹੂੰ।
ਹਾਂਜੀ।
ਤੇ ਇਹਨਾਂ ਦੇ ਵਿੱਚ ਫਿਰ ਤੁਹਾਨੂੰ ਕਿਹੜੇ ਕਬੂਤਰ ਨੇ ਬਾਜੀ ਜਿਤਾਈ ਪਹਿਲਾ ਕਬੂਤਰ?
ਇਹਨਾਂ ਦੇ ਨਾ ਸਾਰੇ ਮਾਂ ਪਿਓ ਇਹ ਮਤਲਬ ਹੁਣ ਜੀ ਇਹਦੇ ਬੱਚੇ ਜਿੱਤਦੇ ਆ। ਜਿਵੇਂ ਆਹ ਜਿਹਦੇ ਕਾਲਾ ਰੰਗ ਕੀਤਾ ਜ਼ਿਆਦੇ ਜੀ, ਇਹ ਹਰੀ ਵਾਲੇ ਤੇ ਸ਼ੇਰਪੁਰ ਜਿੱਤੀ ਹੈ ਜੀ।
ਹੂੰ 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 ਹੂੰ
ਤੇ ਐ ਸਾਰੇ ਪਹਿਲਾਂ ਪਹਿਲਾਂ ਜਿੱਤੇ ਹੋਏ ਨੇ ਜੀ ਲਗਭਗ।
ਹੂੰ ਹੂੰ।
ਹਾਂਜੀ।
ਇੱਕ ਕਬੂਤਰ ਦੀ ਉਮਰ ਕਿੰਨੀ ਹੁੰਦੀ ਹੈ ਬਾਈ ਜੀ?
ਪੰਦਰਾਂ ਸਾਲ ਹੁੰਦੀ ਹੈ ਜੀ, ਦਸ ਸਾਲ ਵਧੀਆ ਉਹ ਜੰਗ ਚ ਕੱਢਦਾ, ਬਾਅਦ ਦੇ ਵਿੱਚ ਕਈ ਵਾਰੀ ਆਂਡੇ ਉਂਡਿਆਂ ਦੇ ਵਿੱਚ ਉਹਨਾਂ ਦੇ ਜਿਵੇਂ ਬੱਚੇ ਬਣਨੋਂ ਹਟ ਜਾਂਦੇ ਆ,
ਹੂੰ ਹੂੰ
ਉਹ ਦਸ ਸਾਲ ਤੋਂ ਬਾਅਦ ਤਾਂ ਜੀ ਔਖੀ ਟਾਈਮ ਹੀ ਹੁੰਦਾ। ਮਤਲਬ ਲੋਕ ਕਹਿੰਦੇ ਮੇਰੇ ਪੱਚੀ ਸਾਲ ਦਾ ਬੈਠਾ, ਪਰ ਸਾਡੇ ਕੋਲ ਤਾਂ ਦਸ ਪੰਦਰਾਂ ਸਾਲ ਵਾਲੀ ਹੈ।
ਹੂੰ ਹੂੰ ਹੂੰ।
ਨਾਲੇ ਕੇਅਰ ਬਹੁਤ ਆ ਜੀ, ਵੈਂਟੀਲੇਸ਼ਨ ਬਹੁਤ ਆ, ਇੰਨੀ ਕੁ ਉਮਰ ਹੀ ਮੰਨਦੇ ਆ ਇਸ ਦਸ ਪੰਦਰਾਂ ਸਾਲ ਹੁੰਦੇ ਨੇ।
ਓਕੇ, ਤੇ ਉਹ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਉਹ ਕਿੰਨੀਆਂ ਕੁ ਬਾਜ਼ੀਆਂ ਲੜ ਸਕਦਾ ਬੰਦਾ ਉਹ?
ਨਹੀਂ, ਬਾਜ਼ੀਆਂ ਤਾਂ ਜਿਹੜਾ ਜੀ ਦੇਖੋ, ਕਈ ਘਰ ਹੈਗੇ ਆ ਵੀ ਉਹਨੂੰ ਇੱਕ ਸਾਲ ਛੱਡ ਕੇ ਅਗਲੇ ਸਾਲ ਛੱਡ ਦਿੰਦੇ, ਤੀਜੇ ਸਾਲ ਵੀ ਛੱਡ ਦਿੰਦੇ ਆ। ਪਰ ਜਿੱਥੋਂ ਸਾਡਾ ਨਜ਼ਰੀਆ ਜੀ, ਅਸੀਂ ਜਿਹੜਾ ਇੱਕ ਜਾਂ ਦੋ ਪੰਜ ਜਿੱਤ ਗਿਆ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਜੀ ਤੇ ਲੋਕਾਂ ਨੂੰ ਸ਼ੌਂਕ ਵੀ ਬਹੁਤ ਜ਼ਿਆਦਾ ਹੈ। ਕਬੂਤਰ ਬਾਜ਼ੀਆਂ ਚੱਕ ਵੀ ਲੈਂਦੇ ਨੇ ਜੀ, ਗਮਾਚ ਵੀ ਜਾਂਦਾ ਹੈ, ਕਈ ਵਾਰ ਬਾਜ਼ ਵੀ ਮਾਰ ਜਾਂਦਾ, ਭੱਜ ਵੀ ਜਾਂਦਾ, ਬਹੁਤ ਮਤਲਬ ਅੜਚਨ ਆਉਂਦੀਆਂ ਨੇ। ਅਸੀਂ ਤਾਂ ਇੱਕ ਜਾਂ ਦੋ ਬਾਜ਼ੀਆਂ ਛੱਡਦੇ ਜੀ ਇੱਕ ਸਾਲ ਹੀ ਬਸ, ਹਰੇਕ ਸਾਲ ਨਵੀਂ ਬਰੀਡ ਕਰਦੇ ਹਾਂ।
ਹੂੰ ਹੂੰ ਹੂੰ
ਹਾਂਜੀ, ਹੁਣ ਸਾਰੇ ਆਂਡੇ ਰੱਖੇ ਹੋਏ ਆ, ਵੀਹਾਂ ਦਿਨਾਂ ਨੂੰ ਬੱਚੇ ਕੱਢ ਲੈਣਗੇ ਜੀ ਇਹ।
ਹੂੰ।
ਹਾਂਜੀ,
ਹੈ ਜਿੰਨੇ ਬਈ ਬਰੀਡ ਮਤਲਬ ਵੀ ਤੁਸੀਂ ਕਿਵੇਂ ਮਤਲਬ ਵੀ ਉਹ ਕਪਲ ਨੂੰ ਜੋੜਦੇ ਹੋ, ਮਤਲਬ ਵੀ ਯਾਰ ਵੀ ਉਹ ਕਬੂਤਰ ਤੋਂ ਇਹਨਾਂ ਤੋਂ ਆਪਾਂ ਬੱਚਾ ਲੈਣਾ, ਉਹ ਕੀ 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 ਤੁਹਾਡਾ ਪ੍ਰੋਸੈਸ ਹੁੰਦਾ ਜੀ?
ਇਹ ਨਾ ਜੀ ਹੋਰ ਜਿਹੜੇ ਕਬੂਤਰਬਾਜ਼ ਨੇ ਸੀਨੀਅਰ ਜਾਂ ਜੂਨੀਅਰ, ਹਰੇਕ ਦਾ ਨਜ਼ਰੀਆ ਅਲੱਗ-ਅਲੱਗ ਹੈ। ਪਰ ਜਿਹੜਾ ਮੇਰਾ ਜਾਂ ਮੈਨੂੰ ਬਾਈ ਵਰਗਿਆਂ ਨੇ ਸਿਖਾਇਆ ਜੀ, ਬਾਈ ਮਿੱਕੀ ਨੇ, ਬਾਈ ਬੱਲੂ ਜੀ ਨੇ, ਜਿਹੜੇ ਮੇਰੇ ਵੱਡੇ ਬ੍ਰਦਰ ਨੇ, ਇਹਨਾਂ ਦੀ ਮੈਂ ਰਿਸਪੈਕਟ ਕਰਦਾ।
ਹੂੰ ਹੂੰ
ਤੇ ਉਹ ਅਸੀਂ ਤਾਂ ਭੈੜੇ ਦੇ ਨਾਲ ਭੈੜਾ ਲਾਉਂਦੇ ਆ ਜੀ। ਮੰਨ ਲਓ ਸਾਡਾ ਆਹ ਆਹ ਸਾਡਾ ਆਨੰਦਗੜ੍ਹ ਬਾਈ ਜਿੱਤਿਆ ਜੀ, ਰਾਤ ਨੂੰ ਨਹੀਂ ਬੈਠਿਆ, ਉਹ ਇਹਦੇ ਨਾਲ ਹਰੀਏ ਵਾਲੀ ਕਬੂਤਰੀ ਲਾਈ ਹੈ, ਹਰੀਏ ਵਾਲੇ ਵੱਡੀ ਬਾਜੀ ਸੀ ਘਣੀਆਂ ਕਲੱਬ ਦੀ, ਬਾਅਦ ਵਾਲੀ ਜਿੱਤੀ ਸੀ।
ਹੂੰ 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 ਹੂੰ
ਇਹ ਮੈਂ ਹੁਣ ਆਪ ਚ ਲਾ ਤੇ ਦੋਨੇ ਇਹਨੇ ਕਰ ਰੰਗ ਲੱਗਿਆ।
ਹੂੰ
ਇਹਨਾਂ ਦੇ ਬੱਚੇ ਘਰੋਂ ਜਾਂ ਬਾਜੀ ਤੋਂ ਭੱਜ ਤਾਂ ਸਕਦੇ ਆ ਜੀ, ਬਹਿ ਕੇ ਨਹੀਂ ਹਟ ਸਕਦੇ।
ਹੂੰ ਹੂੰ
ਕਹਿਣ ਦਾ ਭਾਵ ਵੀ ਘੱਟ ਨਹੀਂ ਉੱਡ ਸਕਦੇ, ਵੱਧ ਜਿੰਨਾ ਮਰਜ਼ੀ ਆਪਾਂ ਕਹਿ ਦਈਏ, ਚੰਗਾ ਰਿਜ਼ਲਟ ਹੀ ਦੇਣਗੇ। ਮੇਰੇ ਮੇਰਾ ਨਜ਼ਰੀਆ ਇਹ ਹੈ ਵੀ ਭੈੜੇ ਨਾਲ ਭੈੜਾ ਲਾਓ,
ਹੂੰ ਵੀ ਮਤਲਬ ਜਿਹਨੇ ਉੱਥੇ ਬਾਜ਼ੀਆਂ ਜਿੱਤੀਆਂ, ਜਿਹਨੇ ਉੱਥੇ ਬਾਈ ਤੇ ਦੋਵਾਂ ਨੂੰ ਆਪਸ ਵਿੱਚ ਕਰਵਾ ਦਿਓ, ਕ੍ਰਾਸ ਕਰ ਦਿਓ।
ਆਪ ਚ ਲਾ ਤਾ, ਹਾਂਜੀ, ਕ੍ਰਾਸ ਕਰ।
ਮਤਲਬ ਤੁਹਾਨੂੰ ਇੱਕ ਕਬੂਤਰੀ ਦੀ ਵੀ ਜ਼ਰੂਰਤ ਹੁੰਦੀ ਹੈ ਜਿਹੜੀ ਮਤਲਬ ਵੀ ਜ਼ਬਰਦਸਤ ਮਤਲਬ ਵੀ ਹਨਾ।
ਹਾਂ, ਵਿੱਚੋਂ ਹੋ ਜਾਂਦੀਆਂ ਨੇ। ਮੰਨ ਲਓ ਜੀ ਅਸੀਂ ਦੋ ਸੌ ਬੱਚਾ ਬਰੀਡ ਕਰਦੇ ਹਾਂ ਤੇ ਉਹਨਾਂ ਦੇ ਵਿੱਚੋਂ ਜਿਹੜੇ ਜਿੱਤਦੇ ਨੇ ਬਾਜ਼ੀਆਂ ਜੀ, ਟੌਪ ਉੱਡਦੇ ਆ, ਕਈ ਅਸੀਂ ਘਰੋਂ ਬਾਜੀ ਨਹੀਂ ਛੱਡਦੇ, ਬਾਹਲੇ ਭੈੜੇ ਉੱਡਦੇ ਆ, ਉਹ ਰੱਖ ਲੈਂਦੇ ਜੀ।
ਹੂੰ ਹੂੰ ਹੂੰ
ਸਾਨੂੰ ਪਤਾ ਹੁੰਦਾ ਇਹ ਤਾਂ ਭੈਣ ਭਰਾ ਪਿਛਲੇ ਸਾਲ ਜਿੱਤਿਆ ਸੀਗਾ, ਸਾਰੇ ਚੰਗੇ ਚੰਗੇ ਰੱਖਦੇ ਆ।
ਹੂੰ ਹੂੰ। ਭਾਜੀ ਮਤਲਬ ਵੀ ਜਦੋਂ ਤੁਸੀਂ ਕਬੂਤਰਬਾਜ਼ੀਆਂ ਕਰਦੇ ਹੋ, ਜਿਵੇਂ ਤੁਸੀਂ ਕਹਿੰਦੇ ਵੀ ਸਾਡੇ ਕਬੂਤਰ ਖੋਏ ਜਾਂਦੇ ਆ, ਚੱਕਰ ਚੱਕ ਕੇ ਲੈ ਜਾਂਦੇ, ਪਰ ਇਹਦੇ ਮਤਲਬ ਵੀ ਉਹ ਮਤਲਬ ਕਈ ਮੈਂ ਇੱਕ ਦੋ ਵੀਡੀਓ ਵੇਖੇ ਸੀ ਵੀ ਕਬੂਤਰ ਚੋਰ ਚੋਰੀ ਕਰਕੇ ਲੈ ਗਏ ਇਦਾਂ ਦਾ ਤੁਹਾਡੇ।
ਨਹੀਂ, ਖੋਏ ਵਾਲਾ ਤਾਂ ਨਹੀਂ ਕੰਮ ਹੈਗਾ ਜੀ ਹਜੇ ਸਾਡੀ ਗੇਮ। ਉਹ ਪਤਾ ਕੀ ਹੈ ਜੀ, ਜਦੋਂ ਬੰਦੇ ਨੂੰ ਸ਼ੌਂਕ ਜ਼ਿਆਦੇ ਆ, ਨਵੇਂ ਬੰਦੇ ਨੂੰ ਸ਼ੌਂਕ ਬਹੁਤ ਆ ਜੀ, ਅਗਲਾ ਕਿਸੇ ਨੂੰ ਗੁਰੂ ਬਣਾ ਲੈਂਦਾ ਜਾਂ ਕੁਛ ਵੀ ਹੈ, ਤੇ ਉਦੋਂ ਨਾ ਜੀ ਉਹਨਾਂ ਦਾ ਅਗਲਾ ਉਹਨਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਦਾ।
ਹੂੰ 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 ਹੂੰ
ਫਿਰ ਉਹ ਸ਼ਾਰਟਕਟ ਤਰੀਕਾ ਅਪਣਾਉਂਦੇ ਆ ਜੀ ਵੀ ਆਪਾਂ ਕਿਸੇ ਦਾ ਕਬੂਤਰ ਫੜ ਲਈਏ ਜਾਂ ਕਿਸੇ ਦਾ ਕਬੂਤਰ ਖੋਹ ਲਈਏ।
ਹੂੰ ਹੂੰ
ਖੋਹਣ ਵਾਲਾ ਤਾਂ ਕੰਮ ਹਜੇ ਚਲੋ ਨਹੀਂ ਚੱਲਿਆ ਸਾਡੀ ਗੇਮ ਦੇ ਵਿੱਚ। ਉਹਨਾਂ ਨੂੰ ਹੁੰਦਾ ਵੀ ਕਿਸੇ ਤਰ੍ਹਾਂ ਡਿੱਗਿਆ ਮਿਲ ਜਾਏ, ਕਿਸੇ ਦਾ ਫੜ ਲਈਏ, ਉਹ ਚੱਕ ਚੁੱਕ ਕੇ ਬਾਜੀ ਤੇ ਜਦੋਂ ਜ਼ੋਰ ਲੱਗਦਾ ਡਿੱਗ ਜਾਂਦਾ, ਚੱਕ ਕੇ ਭੱਜ ਭੁੱਜ ਜਾਂਦੇ ਆ ਜੀ।
ਹੂੰ ਹੂੰ ਹੂੰ।
ਆਹ ਕੰਮ
ਮਤਲਬ ਇਹ ਉਹਨਾਂ ਬੰਦਿਆਂ ਦਾ ਕੰਮ ਆ ਜਿਹੜੇ ਬੰਦਿਆਂ ਨੇ ਗੁਰੂ ਨਹੀਂ ਧਾਰਿਆ।
ਗੁਰੂ ਧਾਰਿਆ ਵੀ ਹੈ ਜਾਂ ਨਹੀਂ ਵੀ ਧਾਰਿਆ ਜੀ। ਕਈ ਬੰਦੇ ਹੁਣ ਗੁਰੂ ਦਾ ਬਣ ਜਾਂਦੇ ਆ, ਮੁੜ ਕੇ ਅਗਲੇ ਨੂੰ ਕਬੂਤਰ ਚੰਗੇ ਨਹੀਂ ਦਿੰਦੇ, ਫਿਰ ਉਹਨਾਂ ਨੇ ਵੀ ਵਿਚਾਰੇ ਸ਼ੌਂਕ ਹੈ, ਘਰੋਂ ਪੇਰੈਂਟਸ ਵੀ ਲੜਦੇ ਵੀ ਹਾਂ ਤੂੰ ਬਾਜ਼ੀਆਂ ਹਾਰੀ ਜਾਂਦਾ।
ਹੂੰ
ਐਂਟਰੀਆਂ ਵਧੀਆ ਹੈਗੀਆਂ ਨੇ ਜੀ ਇਹਦੇ ਵਿੱਚ, ਫੈਮਿਲੀ ਅਗਲੇ ਦੀ ਕਹਿੰਦੀ ਪੁੱਤ ਤੂੰ ਜਿੱਤਦਾ ਨਹੀਂ, ਛੱਡ ਦੇ, ਹੁੱਲੇ ਢਾਹ ਦੇ।
ਹੂੰ ਹੂੰ।
ਉਹ ਫਿਰ ਅਗਲਾ ਜਿੱਤਣ ਵਾਸਤੇ ਕੁੱਤਾ ਕਰੂਗਾ ਨਾ।
ਹੂੰ ਮਤਲਬ ਵੀ ਕਿਤੇ ਨਾ ਕਿਤੇ ਗੁਰੂ ਚੇਲੇ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਜਿਹੀ ਹੈ ਰੁੱਖ ਮਿੱਸ, ਵੀ ਉਹ ਕਈਆਂ ਚੇਲੇ ਮੰਨਣ ਦੀ ਆਦਤ ਹੁੰਦੀ ਤਾਂ ਉਹ ਚੇਲੇ ਵਾਸਤੇ ਕਰਨਾ ਕੁਝ ਨਹੀਂ ਚਾਹੁੰਦੇ।
ਹਾਂਜੀ ਹਾਂਜੀ ਹਾਂ ਹੈ, ਹਾਂ ਉਹ ਇਹ ਵੀ ਹੈ ਜੀ। ਬਾਕੀ ਹੁਣ ਕਈ ਆਦਤ ਤੋਂ ਹੀ ਮਜਬੂਰ ਆ ਬੰਦਾ ਵੀ ਹਾਂ ਮੈਂ ਚੱਕਣਾ ਹੀ ਚੱਕਣਾ, ਸਾਰੇ ਇਹ ਕਈ ਪਹਿਲੂ ਨੇ ਜੀ ਸਿੱਕੇ ਦੇ, ਇਸ ਕੰਮ ਆਹ ਮਸਲਾ ਜੀ।
ਹੂੰ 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 ਇਹ ਤੁਹਾਡੇ ਜਿਹੜੇ ਉਸਤਾਦ ਜੀ ਨੇ, ਉਹਨਾਂ ਦਾ ਨਾਮ ਇੱਕ ਵਾਰ ਫਿਰ ਦੱਸਿਓ ਜੀ।
ਉਹਨਾਂ ਦਾ ਕੁਲਦੀਪ ਸਿੰਘ ਹੈ ਜੀ ਬਾਈ, ਬੱਲੂ ਮੋੜ ਦੇ ਨਾਮ ਜਾਣਦੇ ਉਹਨਾਂ ਨੂੰ, ਮਾ- ਬੱਲੂ ਮਾਸਟਰ ਵੀ ਕਹਿੰਦੇ ਆ।
ਜੀ ਜੀ। ਹੂੰ ਅੱਛਾ, ਉਹਨਾਂ ਨਾਲ ਰਾਬਤਾ ਕਿਵੇਂ ਹੁੰਦਾ ਤੁਹਾਡਾ, ਵੀ ਉਹਨਾਂ ਨੂੰ ਕਿੱਥੇ ਤੁਸੀਂ ਦੇਖਿਆ, ਕਿੱਥੇ ਮਿਲੇ, ਕਿਵੇਂ ਉਹਨਾਂ ਦੇ ਕੋਲੇ ਗਏ?
ਹਾਂਜੀ, ਰਾਬਤਾ ਜੀ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੰਟਰਵਿਊ ਵੀ ਹੋਈਆਂ, ਮੈਂ ਉਦੋਂ ਵੀ ਦੱਸਿਆ ਜੀ ਉਹਨਾਂ ਬਾਰੇ।
ਹੂੰ ਹੂੰ
ਉਹ ਨਾ ਜੀ ਬਹੁਤ ਨਾਈਸ ਬੰਦੇ ਆ, ਉਹ ਤਾਂ ਹੁਣ ਪਤਾ ਲੱਗਿਆ।
ਹੂੰ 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 ਹੂੰ
ਅਸੀਂ ਨਾ ਜੀ ਉਹਨਾਂ ਨੂੰ ਮਿਲੇ ਕਰੇ ਜਦੋਂ ਆਹ ਇੱਧਰ ਸਾਡੇ ਬੇਟੇ ਨਾਲ ਗਏ ਜੀ,
ਅੱਛਾ ਅੱਛਾ ਜੀ, ਹਾਂਜੀ, ਤੁਸੀਂ ਗੱਲ ਕਰੋ ਜੀ ਕੋਈ।
ਉਹ ਜਦੋਂ ਸਾਨੂੰ ਮਿਲੇ ਕਰੇ ਜੀ, ਮਤਲਬ ਅਸੀਂ ਪਹਿਲਾਂ ਮੈਂ ਨਾਂ ਤਾਂ ਸੁਣਿਆ ਥੋੜ੍ਹਾ ਬਹੁਤ ਜੀ।
ਹੂੰ
ਮੇਰਾ ਇੱਕ ਮਿੱਤਰ ਸੀਗਾ, ਹੁਣ ਸਾਡੇ ਮਤਲਬ ਅਸੀਂ ਉਹਦੇ ਅੱਡ ਕਬੂਤਰ ਮੇਰੇ ਅੱਡ ਨੇ, ਉਹ ਉਹ ਜਾਣਦਾ ਸੀਗਾ ਜੀ ਉਹਨਾਂ ਨੂੰ।
ਹੂੰ ਹੂੰ
ਸੇਮੇ ਪਿੰਡ ਮੈਂ ਉਹਦੇ ਮਿੱਤਰ ਦਾ ਕਬੂਤਰ ਹੀ ਲਿਆ ਕੇ ਛੱਡਿਆ ਜੀ।
ਹੂੰ
ਉਹ ਬਾਜੀ ਸੀਗੀ ਜੀ ਭੁੱਚ ਵਾਲੇ ਕਲੱਬ ਦੀ ਸੇਮੇ। ਉਹ ਬਾਈ ਜਿਹੜੇ ਬੱਲੂ ਸੀ ਉਹਨਾਂ ਦੇ ਕਬੂਤਰ ਦੇ ਫਿੱਕਾ ਜਿਹਾ ਰੰਗ ਲੱਗਿਆ ਹੋਇਆ ਤੇ ਉੱਚਾ ਖੜਾ ਜੀ। ਤੇ ਸਾਨੂੰ ਐਂ ਸੀਗਾ ਵੀ ਆਪਾਂ ਯਾਰ, ਜਿਹੜਾ ਮੇਰਾ ਮਿੱਤਰ ਉਹਨੂੰ ਸ਼ੌਂਕ ਸੀ, ਉਦੋਂ ਮੇਰੇ ਕਬੂਤਰ ਰੱਖੇ ਨਹੀਂ ਸੀ, ਮੈਂ ਤਾਂ ਉਹਦੇ ਕਰਕੇ ਕਰਦਾ ਸੀ ਵੀ ਆਪਾਂ ਯਾਰ ਬਾਈ ਦਾ ਇਹਦਾ ਕਬੂਤਰ ਚੱਕ ਲਈਏ ਬੱਲੂ ਮੋੜ ਦਾ।
ਹੂੰ ਹੂੰ ਅੱਛਾ।
ਅਸੀਂ ਦਸ ਪੰਦਰਾਂ ਜਾਣੇ ਸੀਗੇ ਜੀ।
ਹੂੰ
ਪਹਿਲੀ ਬਾਜੀ ਮੈਨੂੰ ਲੱਗਦਾ ਪਹਿਲੀਆਂ ਦੋ ਚਾਰ ਬਾਜ਼ੀਆਂ ਤੇ ਗਿਆ ਹੋਊਂਗਾ ਮੈਂ।
ਹੂੰ
ਮੈਂ ਇੱਕ ਨਵੀਂ ਜਿਹੀ ਕੋਠੀ ਬਣੀ ਸੀ ਜੀ ਕਿਸੇ ਦੀ, ਜਿਵੇਂ ਬਿਨਾਂ ਪਲਾਸਟਰ ਦੇ ਗੇਟ ਗੂਟ 'ਚ ਖੁੱਲ੍ਹੇ ਹੁੰਦੇ ਆ, ਮੈਂ ਉੱਪਰ ਖੜਾ ਤੇ ਉਹ ਕਬੂਤਰ ਇਕੱਲਾ ਹੀ ਰਹਿ ਗਿਆ ਜੀ।
ਹੂੰ
ਸਾਨੂੰ ਨਹੀਂ ਪਤਾ ਸੀ ਵੀ ਕਿਹਦੇ ਨਾਲ ਬਾਜੀ ਵੰਡੀ ਹੈ, ਕਿਹਦੇ ਨਾਲ ਨਹੀਂ ਵੰਡੀ ਬਾਈ ਦੀ।
ਹੂੰ
ਉਹ ਤਾਂ ਅਸੀਂ ਮਾਸਟਰ ਦਾ ਕਬੂਤਰ ਚੱਕ ਲਓ।
ਹੂੰ
ਤੇ ਅਸੀਂ ਉੱਥੇ ਜਦੋਂ ਮੇਰੇ ਬੰਦੇ ਗਏ ਜੀ, ਉਹ ਬਾਈ ਮੈਚੁਰ ਨੇ ਕਾਫੀ, ਹੋਊ ਪੰਤਾਲੀ ਸਾਲ ਦੀ ਏਜ ਬਾਈ ਦੀ। ਉਹ ਬਾਈ ਸਾਡੇ ਨਾਲੋਂ ਪਹਿਲਾਂ ਹੀ ਉਹ ਘਰੇ ਖੜੇ।
ਹੂੰ ਹੂੰ
ਮੈਂ ਆਪਦੇ ਬੰਦੇ ਨੂੰ ਫੋਨ ਤੇ ਕਿਹਾ ਵੀ ਆਹ ਘਰੇ ਵਗ ਜਾਓ, ਇੱਥੇ ਕਬੂਤਰ ਬਹਿ ਗਿਆ ਛਾਤਰੀ ਤੇ। ਉਹ ਬ- ਜਦੋਂ ਆਪ ਹੀ ਆ ਗਏ ਤੇ ਉਹ ਗਾਂਹ ਵਾਲਾ ਬੰਦਾ ਦੇ ਉਹਨਾਂ ਦਾ ਕਬੂਤਰ, ਉਹ ਆਪ ਕੁੜਤੇ ਪਜਾਮੇ ਟੰਗ ਕੇ ਕਬੂਤਰ ਘਰੋਂ ਭੱਜ ਗਿਆ।
ਹੂੰ ਹੂੰ
ਅਸੀਂ ਆਖਿਆ ਵੀ ਹੁਣ ਚਲੋ ਆਪਾਂ ਨੂੰ ਤਾਂ ਮਿਲਦਾ ਨਹੀਂ ਹੈਗਾ, ਵੀ ਇਹ ਬਾਈ ਦੀ ਆਪਾਂ ਸਪੋਰਟ ਹੀ ਕਰਦੀ, ਨੰਬਰ ਹੀ ਬਣਾ ਲਈਏ ਵੀ ਹਾਂ ਵੀ ਮੈਂ ਨਹੀਂ ਸੱਚਾਈ ਹੈ ਜੀ ਜਮਾਂ ਵੀ ਕਬੂਤਰ ਹੀ ਦਬਾ ਦਈਏ, ਚਲ ਅਸੀਂ ਪੂਰਾ ਜ਼ੋਰ ਜ਼ੋਰ ਲਾ ਦੇ ਯਾਰ ਸਾਡੇ ਸਾਹਮਣੇ ਬੈਠੇ।
ਹਾਏ ਓਏ ਰੱਬਾ, ਕਿਆ ਸੱਚ ਹੈ ਯਾਰ, ਕਿਆ ਸੱਚ ਹੈ। ਆਏ ਹਾਏ। ਹੂੰ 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 ਵੀ ਚੋਰਾਂ ਨੇ ਫਿਰ ਮਾਲਕ ਦੀ ਹਮਾਇਤ ਕੀਤੀ ਇੱਕ ਤਰ੍ਹਾਂ ਦੀ।
ਨਹੀਂ ਜੋ ਸ਼ੌਂਕ ਸੀਗਾ ਚੋਰ ਦਾ, ਚੋਰ ਦਾ ਜਿਹੜਾ ਕੀਤੀ ਨਹੀਂ ਸੀ ਨਾ ਜੀ, ਇਰਾਦਾ ਸੀਗਾ, ਉਹ 'ਚ ਨਾਕਾਮ ਹੋ ਗਏ।
ਹਾਂ ਹਾਂ, ਉਹ ਮੈਂ ਉਹ ਮਤਲਬ ਵੀ ਉਸੇ ਤਰ੍ਹਾਂ ਦੀ ਬੋਲ ਰਿਹਾ। ਹਾਂਜੀ, ਹਾਂ, ਇਹਦਾ ਕਰਨ ਦਾ ਇਰਾਦਾ ਸੀ। ਅੱਛਾ।
ਅਸੀਂ ਕਿਹਾ ਚੱਲ ਦੂਜੇ ਨੂੰ ਨੰਬਰ ਹੀ ਬਣਾ ਲਈਏ।
ਹਾਂ।
ਤੇ ਐਂ ਕਰਦੇ ਕਰਾਉਂਦੇ ਉਹ ਬਾਈ ਦਾ ਕਬੂਤਰ ਸੀ ਦਵਾਇਆ ਜੀ।
ਹੂੰ
ਬਾਈ ਦਾ ਨੰਬਰ ਨੰਬਰ ਲਿਆ ਵੀ ਬਾਈ ਤੁਹਾਨੂੰ ਮਿਲਣਾ। ਉਹ ਬਾਈ ਕਹਿੰਦੇ ਆ ਜਾਇਓ ਵੀ ਕਦੇ ਮੇਰਾ ਉਹ ਅਸੀਂ ਚੰਡੀਗੜ੍ਹ ਪੜ੍ਹਦੇ ਸੀ, ਰਸਤੇ 'ਚ ਹੀ ਪਿੰਡ ਸੀਗਾ ਜੀ।
ਹੂੰ ਹੂੰ
ਜਿਵੇਂ ਬੰਦਾ ਕਿਸੇ ਨਾਲ ਸਾਡੇ ਜਿਵੇਂ ਅਸੀਂ ਕਬੂਤਰ ਦੇ ਬਣਨਾ ਹੋਵੇ ਪਰਮਾਤਮਾ ਹੀ ਕਰਾਉਂਦਾ।
ਹੂੰ
ਤੇ ਐਂ ਕਰਦੇ ਕਰਾਉਂਦੇ ਜੀ ਅਸੀਂ ਬਾਈ ਨੂੰ ਫੋਨ ਕਰਿਆ ਵੀ ਬਾਈ ਤੁਹਾਡੇ ਕੋਲ ਆਉਣਾ ਜੀ, ਬਾਈ ਤੁਹਾਨੂੰ ਪਹਿਲਾਂ ਤੁਹਾਨੂੰ ਮਿਲੇ ਕਰੇ।
ਹੂੰ
ਤੇ ਅਸੀਂ ਪੁੱਛਿਆ ਬਾਈ ਕੀ ਬਣਿਆ ਵੀ ਉੱਥੇ ਬਾਜੀ ਦੇ ਦਰਵੇਸ਼ ਬੰਦੇ ਜੀ, ਬਾਜੀ ਕਿਸੇ ਹੋਰ ਨੇ ਵੰਡ ਲਈ।
ਹੂੰ ਹੂੰ
ਉਹ ਕਲੱਬ ਦੇ ਵਿੱਚ ਰੂਲ ਵੀ ਸੀਗਾ ਵੀ ਤਾਂ ਤੋਂ ਆਇਆ ਕਬੂਤਰ ਕਬੂਤਰ ਸ਼ਾਮਲ। ਅਸੀਂ ਤਾਂ ਹੁਣ ਜਦੋਂ ਚੱਕਣਾ ਸਾਡਾ ਤਾਂ ਗੇੜੇ ਗੇੜੇ ਚਲੇਗਾ ਸੀ।
ਹੂੰ
ਤੇ ਉਹ ਬਾਈ ਨੇ ਜਦੋਂ ਦੱਸੀ ਗੱਲ, ਕਹਿੰਦੇ ਮੈਨੂੰ ਤਾਂ ਕੁਛ ਨਹੀਂ, ਵੀ ਫਲਾਣੇ ਫਲਾਣੇ ਬਾਜੀ ਵੰਡ ਲਈ, ਵੀ ਮੈਨੂੰ ਤਾਂ ਕੁਛ ਨਹੀਂ ਆਇਆ। ਅਸੀਂ ਕਿਹਾ ਐਡਾ ਭਗਤ ਬੰਦਾ ਯਾਰ, ਆਹ ਟਾਈਮ ਦੇ ਵਿੱਚ ਲੋਕ ਤਾਂ ਕੱਪੜੇ ਪਾੜਨ ਨੇ ਪੰਜ ਰੁਪਈਆ ਪਿੱਛੇ, ਵੀ ਇਹ ਸਾਰੀ ਜਿੱਤੀ ਬਾਈ ਛੱਡ ਗਿਆ।
ਹੂੰ
ਅਸੀਂ ਹੋਰ ਵੀ ਫੈਨ ਹੋ ਗਏ ਬਾਈ ਦੇ। ਅਸੀਂ ਬਾਈ ਛੋਟੇ ਕਬੂਤਰਬਾਜ਼ਾਂ ਕੋਲ ਗਏ ਕਰੇ ਸੀ, ਮੇਰੇ ਤਾਂ ਕਬੂਤਰ ਰੱਖੇ, ਮੇਰਾ ਫਰੈਂਡ ਨਾਲ ਜਾਂਦਾ ਸੀ। ਕੋਈ ਸਾਨੂੰ ਮਾੜਾ ਕਬੂਤਰ ਦੇ ਦਿੰਦਾ ਜੀ, ਕੋਈ ਸਾਨੂੰ ਬਾਈ ਪੁੱਛਦੇ ਕਰਦੇ ਗਲਤ ਦੱਸਦਾ, ਐਂ ਦੇ ਦੋ, ਐਂ ਦੇ ਦੋ।
ਜਦੋਂ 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 ਤੁਸੀਂ ਕਬੂਤਰ ਲੈ ਕੇ ਆਉਂਦੇ ਸੀਗੇ ਬਾੜੇ ਹਨਾ, ਤੇ ਉਦੋਂ ਫਿਰ ਕਿਵੇਂ ਜੇ ਕਹਿੰਦੇ ਸੀ ਉਹ?
ਹਾਂਜੀ।
ਕਿਉਂਕਿ ਬੋਲ ਬਾਣੀ 'ਚ ਤਾਂ ਫਰਕ ਹੁੰਦਾ ਨਾ ਉਹਨਾਂ ਦੇ।
ਨਹੀਂ ਬੋਲ ਮਾਣੀ ਲੋਕ ਕਹਿੰਦੇ ਬੜਾ ਸਾਹਣਾ ਲੈ ਜਾ ਤੂੰ।
ਹੂੰ
ਜਦੋਂ ਘਰ ਲੈ ਕੇ ਬੱਚੇ ਨੂੰ ਅਗਲੇ ਸਾਲ ਸਾਲ ਵਿੱਚ ਪੈ ਜਾਂਦਾ ਸੀ, ਬਾਈ ਛੱਡਦੇ ਸੀ, ਉਹ ਗੰਦ ਹੁੰਦਾ ਸੀਗਾ ਜੀ।
ਹੂੰ
ਮੇਰੇ ਤਾਂ ਐਂਟਰੀ ਹਾਰ ਤੇ ਵੀ ਹੁਣ ਸਾਨੂੰ ਬੰਦੇ ਨੇ ਕਹਿ ਕੇ ਤੇ ਵੀ ਇਹ ਘਰੇ ਘੱਟ ਉੱਡਣਗੇ, ਬਾਹਰ ਜਾ ਕੇ ਬਾਹਲੇ ਉੱਡਦੇ ਆ। ਜਦੋਂ ਘਰੇ ਘੱਟ ਉੱਡਦੇ ਸੀ, ਛੱਡ ਕੇ ਦੇਖੀ ਦੋ ਤਿੰਨ, ਉਹਨੇ ਉੱਡਣਾ ਕੀ ਸੀ ਬਾਹਰ, ਜਦੋਂ ਹੈ ਨਸਲ ਦੇ ਮਾੜੇ ਸੀ। ਚਲੋ ਜਦੋਂ ਅਸੀਂ ਬਾਈ ਬੱਲੂ ਕੋਲ ਗਏ ਜੀ ਪਹਿਲੀ ਵਾਰੀ, ਅਸੀਂ ਬਾਈ ਦਾ ਸੈਟਅਪ ਦੇਖਿਆ ਜੀ, ਤਿੰਨ ਚਾਰ ਹੁਣ ਸਟਾਰ ਨੇਗੇ ਪਲੇਅਰ, ਉਹ ਉੱਥੇ ਬਾਈ ਦੇ ਉਦੋਂ ਕਬੂਤਰ ਉਡਾਉਂਦੇ ਸੀਗੇ। ਤੇ ਦੇਖਿਆ ਜੀ ਬਾਈ ਦੇ ਵੱਡੇ ਖੁੱਡੇ ਕਬੂਤਰਾਂ ਸ਼ਕਲਾਂ ਅੱਖਾਂ 'ਚ ਵੱਜੀਆਂ। ਅਸੀਂ ਆਖਿਆ ਇਹਦਾ ਕੰਮ ਹੀ ਬੜਾ ਤਕੜਾ, ਵੀ ਆਪਾਂ ਤਾਂ ਹਨੇਰੇ 'ਚ ਹੀ ਫਿਰਦੇ ਸੀ, ਬਾਈ ਨੇ ਟਰਾਫੀ ਟਰੂਫੀਆਂ ਜਿੱਤੀਆਂ ਹੋਈਆਂ ਜੀ, ਫੁੱਲ ਪ੍ਰਭਾਵਿਤ ਹੋਏ।
ਹੂੰ ਹੂੰ
ਅਸੀਂ ਬਾਈ ਨੂੰ ਪੁੱਛਿਆ ਵੀ ਰਸਤੇ 'ਚ ਆਉਂਦੇ ਨੇ ਜੀ, ਉੱਥੋਂ ਤਾਂ ਆ ਗਈ ਵੀ ਬਾਈ ਤੁਹਾਡੇ ਚੇਲੇ ਬਣਨਾ ਸੀ, ਮੇਰੇ ਬੇਲੀ ਨੇ ਬਣਨਾ ਸੀਗਾ, ਮੇਰਾ ਕਬੂਤਰ ਹੀ ਰੱਖੇ ਸੀ ਉਦੋਂ।
ਹੂੰ ਇਹ ਹੂੰ ਹੂੰ
ਬਾਈ ਨੇ ਜੀ ਸਾਨੂੰ ਜਵਾਬ ਦਿੱਤਾ, ਕਹਿੰਦਾ ਵੀ ਮੈਂ ਤਾਂ ਨਹੀਂ ਕਿਸੇ ਨੂੰ ਚੇਲਾ ਬਣਾਉਂਦਾ।
ਹੂੰ ਹੂੰ
ਅਸੀਂ ਆਖਿਆ ਵੀ ਰੁੱਖਾ ਹੀ ਆ ਗਿਆ, ਕਹਿੰਦਾ ਮੇਰੇ ਨਾਲ ਲੋਕਾਂ ਨੇ ਕਈਆਂ ਨੇ ਦੋ ਤਿੰਨ ਨੇ ਭੈੜੀ ਕਰੀ ਆ ਵੀ ਯਾਰ ਮੈਂ ਤਾਂ ਮੈਨੂੰ ਤਾਂ ਯਕੀਨ ਨਹੀਂ ਹੈਗਾ।
ਹੂੰ
ਅਸੀਂ ਆਖਿਆ ਬਾਈ, ਕਹਿੰਦਾ ਹਾਂ ਬਾਈ, ਕਹਿੰਦਾ ਵੀ ਜੇ ਤੁਸੀਂ ਮੇਰੇ ਕੋਲ ਆਮ ਕਰੋਗੇ, ਕੱਲ ਨੂੰ ਆਪਣੀ ਗੱਲਬਾਤ ਆਪਸ 'ਚ ਵੀ ਮੈਨੂੰ ਤੁਸੀਂ ਚੰਗੇ ਬੰਦੇ ਲੱਗੇ ਤਾਂ ਮੈਂ ਜ਼ਰੂਰ ਤੁਹਾਨੂੰ ਚੇਲਾ ਬਣਾ ਦੂੰਗਾ, ਹਾਂਜੀ, ਤੇ ਵੀ ਮੈਂ ਤੁਹਾਨੂੰ ਜ਼ਰੂਰ ਬਣਾ ਲੂੰਗਾ ਉਹਦਾ ਚੇਲਾ।
ਹੂੰ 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 ਅੱਛਾ। ਹੂੰ ਹੂੰ
ਅਸੀਂ ਆਖਿਆ ਬੰਦੇ ਇਹਦਾ ਬਾਈ ਤਾਂ ਰੁੱਖਾ ਬਹੁਤ ਆ, ਵੀ ਇਹਨੇ ਆਪਾਂ ਨੂੰ ਕਦੋਂ ਕਬੂਤਰ ਕਦੋਂ ਦਿੱਤੇ।
ਹੂੰ ਹੂੰ ਹੂੰ
ਚਲੋ ਅਸੀਂ ਐ ਸਬਰ ਰੱਖਿਆ ਜੀ, ਅਸੀਂ ਬਾਈ ਕੋਲ
ਅੱਛਾ, ਫਿਰ ਤੁਹਾਡੇ ਮਨ 'ਚ ਨਹੀਂ ਆਇਆ ਵੀ ਇੱਕ ਕਬੂਤਰ ਚੱਕਣਾ ਹੀ ਪੈਣਾ ਹੈ?
ਨਹੀਂ ਮਨ ਚੱਕਣਾ ਨਹੀਂ ਪੈਣਾ। ਅਸੀਂ ਆਖਿਆ ਵੀ ਨਹੀਂ ਆਪਾਂ ਨੂੰ ਕੁਛ ਦਿੰਦਾ ਯਾਰ, ਵੀ ਦੂਜੇ ਜਿਹੜੇ ਗੰਦ ਉਹ ਵੀ ਚੰਗੇ ਨੇ।
ਹਾਂ ਹਾਂ
ਚਲੋ ਹੌਲੀ ਹੌਲੀ ਜੀ ਨੇੜਤਾ ਵੱਧ ਗਈ।
ਹੂੰ
ਸਾਨੂੰ ਬਾਈ ਨੇ ਜੀ ਖੁੱਡੇ ਹੀ ਖੋਲ੍ਹਤੇ।
ਹੂੰ
ਜਿਹੜਾ ਅਸੀਂ ਐ ਸੋਚਦੇ ਜਿਹਦਾ ਬੰਦਾ ਹੀ ਬਹੁਤ ਹੈ, ਕੁਛ ਦੇਣਾ ਹੀ ਹੈ ਨਹੀਂਗਾ, ਉਹ ਬਾਈ ਥੋੜਾ ਸੁਭਾਅ ਦਾ ਕੱਬਾ ਹੀ, ਉਹ ਨਰਮ ਦਿਲ ਬੰਦਾ, ਭੈੜਾ ਲੱਗਦਾ ਮਰ
ਹੂੰ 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 ਅਖਰੋਟਾਂ ਨੂੰ ਬਾਹਰੋਂ ਸਖਤ, ਅੰਦਰੋਂ ਨਰਮ।
ਜਮਾ ਨਰਮ ਜੀ, ਐ ਸੱਚਾ ਸੁੱਚਾ ਬੰਦਾ ਜੀ, ਐ ਵੀ ਵਧੀਆ ਸਟੈਂਡ ਵਾਲੀਆਂ ਗੱਲਾਂ ਕਰਨ ਵਾਲਾ।
ਹੂੰ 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 ਹੂੰ
ਜਦੋਂ ਐਂ ਕਰਦੇ ਕਰਾਉਂਦੇ ਜੀ ਬਾਈ ਨੇ ਸਾਨੂੰ ਨੇੜਤਾ ਜ਼ਿਆਦਾ ਵੱਧ ਗਈ, ਸਾਨੂੰ ਕਬੂਤਰ ਦਿੱਤੇ ਜੀ।
ਹੂੰ
ਫੇਰ ਤਾਂ ਮਤਲਬ ਐਂ ਮੰਨ ਲਓ ਵੀ ਉੱਥੇ ਮੇਰਾ ਘਰ ਆ ਤੇ ਇੱਥੇ ਬਾਈ ਦਾ ਘਰ ਹੈ। ਉਹਨੇ ਸਾਰੇ ਕਬੂਤਰ ਦਿੱਤੇ ਜੀ, ਤੇ ਜਮਾਂ ਮੰਨ ਲਓ ਕਿਸੇ ਗੱਲ ਦਾ ਫਰਕ ਨਹੀਂ ਰੱਖਿਆ।
ਹੂੰ ਹੂੰ
ਜਿਹੜੇ ਕਬੂਤਰਾਂ ਨੂੰ ਲੋਕ ਤਰਸਦੇ ਆ ਜੀ, ਮੇਰੇ ਖੁੱਡੇ ਭਰੇ ਪਏ ਆ।
ਹੂੰ
ਤੇ ਇੱਕ ਗੱਲ ਹੀ ਕਹੀ ਸੀ ਬਾਈ ਨੇ ਜਦੋਂ ਅਸੀਂ ਪਹਿਲੀ ਵਾਰੀ ਗਏ ਆ, ਮਤਲਬ ਪੰਜ ਸੱਤਵੀਂ ਪੰਜਵੀਂ ਸੱਤਵੀਂ ਵਾਰੀ ਗਏ ਆ, ਕਹਿੰਦੇ ਵੀ ਤੁਹਾਨੂੰ ਤੁਸੀਂ ਮੇਰੇ ਭਰਾ ਹੋ, ਕਹਿੰਦੇ ਮੇਰਾ ਧੋਖਾ ਨਾ ਕਰਿਓ।
ਹੂੰ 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 ਆਏ ਅੱਛਾ, ਬੰਦਾ ਭਾਲਦਾ ਰਿਸ਼ਤੇ ਹੀ ਆ ਹਨਾ।
ਕਹਿੰਦਾ ਉਹ ਪਤਾ ਕੀ ਹੈ ਜੀ, ਬਾਈ ਟੁੱਟਿਆ ਹੋਇਆ ਸੀ ਬੰਦੇ ਨੇ, ਕਿਸੇ ਨੇ ਕਰੀ ਹੋਣੀ ਜੀ, ਕੋਈ ਮਾੜਾ ਕਰਿਆ ਹੋਣਾ।
ਹੂੰ ਹੂੰ
ਬਾਈ ਦੇ ਖੁੱਡਿਆਂ ਦਾ ਵੀ ਸ਼ੌਂਕ ਘਟਿਆ ਪਿਆ ਸੀਗਾ ਜੀ।
ਹੂੰ
ਚਲੋ ਜਦੋਂ ਅਸੀਂ ਬਾਈ ਨਾਲ ਬਾਹਾਂ ਵਾਂਗੂ ਜੁੜ ਗਏ ਤੇ ਬਾਈ ਦਾ ਵੀ ਸ਼ੌਂਕ ਵੱਧ ਗਿਆ ਜੀ।
ਹੂੰ ਹੂੰ
ਬਾਈ ਦਾ ਹੁਣ ਮਤਲਬ ਪੰਜਾਬ 'ਚ ਇੱਕ ਨੰਬਰ ਹੀ ਖੁੱਡੇ ਖੱਡੇ ਪਾਏ ਹੋਣਗੇ, ਸਾਰਾ ਹੀ ਸਿਸਟਮ ਹੈ ਜੀ।
ਹੂੰ
ਤੇ ਇੱਕ ਦੂਜੇ ਤੋਂ ਜਾਨ ਹੀ ਵਰਦੇ ਕਬੂਤਰਾਂ ਕਬੂਤਰਾਂ ਵਾਲੀ ਤਾਂ ਹੁਣ ਲਿਹਾਜ਼ ਹੀ ਨਹੀਂ ਹੈਗੀ, ਹੁਣ ਤਾਂ ਜਿਵੇਂ ਭਰਾ ਵੱਡੇ ਛੋਟੇ ਭਰਾ ਵਾਲਾ ਰਿਸ਼ਤਾ ਜੀ, ਇੱਕ ਫੈਮਿਲੀ ਹੋਈ ਐ ਮੰਨ ਲਓ।
ਹੂੰ ਹੂੰ। ਅੱਛਾ, ਉਸ ਤੋਂ ਜਦੋਂ ਤੁਸੀਂ ਦੱਸਿਆ ਫਿਰ ਬਾਈ ਜੀ ਨੂੰ, ਬਾਈ ਤਾਂ ਇਸ ਤਾਂ ਆਹ ਸਕੀਮ ਪਾਈ ਜਿਵੇਂ ਤੁਸੀਂ ਦੱਸਿਆ ਵੀ ਅਸੀਂ ਕਬੂਤਰ।
ਹਾਂ ਦੱਸਿਆ ਜੀ ਬਾਈ ਨੂੰ ਵੀ ਬਾਈ ਸਾਡਾ ਕਬੂਤਰ ਚੱਕਣ ਨੂੰ ਫਿਰਦੇ ਸੀ, ਬਾਈ ਵੀ ਉਹਨਾਂ ਹੱਸ ਕੇ ਕਹਿ ਜਾਂਦੇ ਕਿ ਉਹ ਤੁਸੀਂ ਤਾਂ ਮੇਰਾ ਕਬੂਤਰ ਚੱਕਣ ਨੂੰ ਫਿਰਦੇ ਸੀ।
ਅੱਛਾ, ਵੀ ਫਿਰ ਉਹਨਾਂ ਦਾ ਮਨ ਖੁਸ਼ ਹੋਇਆ ਵੀ ਬੰਦੇ ਨੇ ਸੱਚਾ ਬੋਲ।
ਹਾਂ ਜੀ। ਫਿਰ ਬਾਈ ਨੇ ਸਾਨੂੰ ਉਹੀ ਸੇਮੇ ਵਾਲੀ ਕਬੂਤਰ ਦਿੱਤੀ ਜੀ ਪਹਿਲੀ ਵਾਰੀ, ਉਹੀ ਜਿਹੜੀ ਜਿਹੜੀ ਚੱਕਣ ਨੂੰ ਫਿਰਦੇ ਸੀ, ਉਹਦਾ ਪਿਓ ਦਿੱਤਾ ਜੀ, ਮਾਂ ਪਿਓ ਦਿੱਤਾ।
ਉਹੀ ਜਿਹੜੀ ਜਿਹੜੀ ਤੁਸੀਂ ਚੱਕਣ ਨੂੰ ਫਿਰਦੇ ਸੀ। ਅੱਛਾ। ਹੂੰ
ਹਾਂ ਉਹਦਾ ਕਲੈਰੀ ਗੁੰਮ ਗਈ ਸੀ, ਮਤਲਬ ਉਹਦਾ ਭਰਾ ਦਿੱਤਾ ਇੱਕ ਭਰਾ ਵੀ ਬਾਈ ਨੇ ਪੁੱਛਿਆ ਸੀਗਾ ਜੀ।
ਹੂੰ ਹੂੰ ਹੂੰ।
ਹਾਂਜੀ
ਕਲੈਰੀ ਗੁੰਮਣਾ ਮਤਲਬ ਵੀ ਪਿੰਡ ਦਾ ਨਾਂ ਸੀ ਕੋਈ?
ਉਹ ਕਲੈਰੀ ਪਿੰਡ ਸੀਗਾ ਜੀ ਇੱਥੇ ਸਾਡੇ ਏਰੀਏ ਦੀ ਬਾਈ, ਅਸੀਂ ਸਾਨੂੰ ਵੀ ਐਂ ਵੀ ਬਾਈ ਦਾ ਕਬੂਤਰ ਲੈ ਕੇ ਛੱਡੀਏ।
ਅੱਛਾ ਅੱਛਾ, ਓਕੇ। ਹੂੰ ਹੂੰ ਹੂੰ
ਮੈਂ ਇੱਕ ਮੇਰੇ ਮਿੱਤਰ ਦੇ ਦੋਨਾਂ ਨਾਂ ਤੇ ਛੱਡਤਾ ਜੀ ਅਸੀਂ ਲਿਆ ਕੇ, ਤੇ ਦੋਨੇ ਰਹਿ ਗਏ ਜੀ ਬਾਈ ਦੇ।
ਹੂੰ ਹੂੰ
ਫਿਰ ਜਿੱਤਿਆ ਬਾਈ ਨੇ ਮੇਰੇ ਨਾਂ ਤੇ ਛੱਡ ਕੇ ਬਾਈ ਇੱਥੇ ਸਾਡੀ ਪੂਰੀ ਚੜਾਈ ਚੜੂਈ ਸੀ, ਪਹਿਲੀ ਬਾਈ ਛੱਡੀ ਜੀ ਲਿਆ ਕੇ ਆਏ ਆਪਦੇ ਏਰੀਏ 'ਚ।
ਹੂੰ ਹੂੰ
ਉਹ ਤਾਂ ਗੱਲਾਂ ਬਾਤਾਂ ਹੀ ਹੋਰ ਸੀ ਨਾ ਜੀ, ਹੁਣ ਤਾਂ ਗੱਲਾਂ ਹੁਣ ਤਾਂ ਖਿਡਾਰੀ ਬਣ ਗਏ, ਚਲੋ ਆਪ ਵੀ ਜਿੱਤਣ ਲੱਗ ਗਏ, ਆਪਦੇ ਮੂੰਹ ਤਾਂ ਕਿਹਾ ਮਾੜਾ।
ਹੂੰ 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 ਹੂੰ
ਤੇ ਉਹ ਤਾਂ ਸਾਨੂੰ ਐਂ ਹੁੰਦਾ ਸੀਗਾ ਵੀ ਯਾਰ ਬਾਈ ਆਪਾਂ ਨੂੰ ਇੱਕ ਕਬੂਤਰ ਦੇ ਦੇ ਛੱਡਣ ਨੂੰ ਤੇ ਆਪਣੀ ਬੜੀ ਚੱਲ ਬੱਲ ਹੋਊਗੀ।
ਹੂੰ ਹੂੰ
ਹਾਂਜੀ ਬਾਈ ਨੇ ਬਾਜ਼ੀਆਂ ਵੀ ਛੱਡੀਆਂ ਜੀ ਪੂਰਾ, ਸਾਨੂੰ ਜਾਣ ਨਹੀਂ ਤਾਂ ਲੱਗੀ ਜੀ ਲੋਕ, ਨਹੀਂ ਮਾਨਸਾ ਦੇ ਵਿੱਚ ਕਿੰਨੇ ਚੀਨੇ ਹੋਣਗੇ, ਫਿਰ ਪੰਜਾਬ ਦੇ ਦਸ ਬੰਦਾ ਨਾਲ ਚੀਨਾ ਹੋਊਗਾ ਜੀ।
ਹੂੰ।
ਬਾਜ਼ੀਆਂ ਵੀ ਲੋਕਾਂ ਨੇ ਹਜ਼ਾਰਾਂ ਹੀ ਛੱਡਦੇ ਆ,
ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ ਹੋਰ ਵੀਡੀਓ ਵੇਖਣ ਵਾਸਤੇ।
ਸਾਰਾ ਕੁਝ ਜੀ ਉਹਨਾਂ ਕਰਕੇ।
ਧੰਨਵਾਦ।